नमस्कार, आप देख रहे हैं Yuvraj Bharat news। ये खबर आपके लिए हमारे संवाददाता विजय शर्मा जी लेकर आए हैं।
ਇਹ ਖਬਰ ਪਠਾਨਕੋਟ ਤੋਂ ਇੱਕ ਪ੍ਰੇਰਨਾਦਾਇਕ ਘਟਨਾ ਬਾਰੇ ਹੈ, ਜਿਸ ਵਿੱਚ ਅਬਰੋਲ ਨਗਰ 'ਚ ਇੱਕ ਗਾਂ ਨਾਲੇ ਵਿੱਚ ਫਸ ਗਈ ਸੀ। ਗਊ ਰਕਸ਼ਾ ਦਲ ਪਠਾਨਕੋਟ ਦੀ ਟੀਮ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਮੁਸ਼ਕਲ ਬਚਾਅ ਅਭਿਆਨ ਚਲਾਇਆ ਅਤੇ ਗਾਂ ਨੂੰ ਸੁਰੱਖਿਅਤ ਤੌਰ ਤੇ ਬਾਹਰ ਕੱਢਿਆ। ਗਾਂ ਦਾ ਇਲਾਜ ਤੁਰੰਤ ਹੀ ਮੌਕੇ ਤੇ ਕੀਤਾ ਗਿਆ। ਟੀਮ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸ਼ਹਿਰ ਦੇ ਸਾਰੇ ਖੁੱਲ੍ਹੇ ਨਾਲਿਆਂ ਤੇ ਗ੍ਰਿਲਾਂ ਲਗਾਈਆਂ ਜਾਣ, ਤਾਂ ਜੋ ਅਜਿਹੀ ਘਟਨਾਵਾਂ ਮੁੜ ਨਾ ਹੋਣ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਨਰੇਸ਼ ਕੁਮਾਰ ਨਿੱਕਾ, ਯੁਵਾ ਪ੍ਰਧਾਨ ਰਾਕੇਸ਼ ਕੁਮਾਰ ਭਗਤ, ਸ਼ਹਿਰ ਚੇਅਰਮੈਨ ਅਜੇ ਕੁਮਾਰ ਕਾਲੀਆ, ਉਪ ਪ੍ਰਧਾਨ ਰਾਜਿੰਦਰ ਭੋਲਾ, ਅਨਿਲ ਕੁਮਾਰ, ਡਾਕਟਰ ਸੰਨੀ ਸੁੰਦਰ, ਡਾਕਟਰ ਛੋਟੂ ਅਤੇ ਸੰਨੀ ਸਿੰਘ ਸਮੇਤ ਹੋਰ ਸੇਵਾਦਾਰ ਮੌਜੂਦ ਸਨ। ਇਹ ਘਟਨਾ ਸੇਵਾ ਭਾਵਨਾ ਅਤੇ ਜਾਨਵਰਾਂ ਪ੍ਰਤੀ ਜ਼ਿੰਮੇਵਾਰੀ ਦਾ ਪ੍ਰਤੀਕ ਹੈ।
अंकल, नाली में गिर गई थी।
ਛੋਟੂ ਬੇਟਾ, ਪਾਰ ਜਾਣਾ ਪਾਰ।
ਹੈਂ? ਕਿਉਂ, ਕਿਉਂ ਜਾਣਾ?
ਉਹ ਕਹਿੰਦਾ ਰੇਸ਼ਾ ਨਿਕਲੇਗਾ ਤਾਂ।
ਟੈਬਲੇਟ ਨਹੀਂ ਦੇ ਰਿਹਾ?
ਦੇ ਰਿਹਾ।
ਦੇ ਰਿਹਾ, ਲੇਕਿਨ ਰੇਸ਼ਾ ਨਹੀਂ।
ਕਹਿੰਦੇ ਇੱਕ ਵਾਰੀ ਫਿਰ ਦੇਖ ਲਓ इसको, ਜ਼ਿਆਦਾ ਨਿਕਲ ਰਿਹਾ।
ਉਹ ਗਾਂ ਵਾਲੇ ਪੁੱਛਿਆ ਸਰ ਨੇ ਜਿਹੜੀ ਗਾਂ ਹੈ।
ਉਹ ਅਭੀ
ਉਹ
ਜੈ ਗਊ ਮਾਤਾ ਦੀ, ਜੈ ਗਊ ਮਾਤਾ ਦੀ।
ਜੈ ਗਊ।
ਇੱਕ ਸਾਨੂੰ ਗਊ ਰਕਸ਼ਾ ਟੀਮ ਨੂੰ ਫੋਨ ਆਇਆ, ਸਾਡਾ ਛੋਟੂ ਭਰਾ ਵੀ ਆਇਆ। ਇਹ ਕਿਹੜਾ ਭਰਾ ਲੱਗਾ? ਬਰੋ ਬਰੋਲ ਨਗਰ ਵਿੱਚ ਇੱਕ ਗਊ ਮਾਤਾ ਇਹ ਨਾ ਨਾਲੇ ਵਿੱਚ ਡਿੱਗੀ ਸੀ। ਇਹ ਕੋਈ ਪਲਾਟ ਆ ਕਿਸੇ ਦਾ ਤੇ ਉਹਨਾਂ ਨੇ ਇਹ ਬਣਾਇਆ ਸੀ ਸੀਵਰੇਜ, ਕੋਈ ਬਲੋਕ ਨਹੀਂ, ਉਹ ਕੋਈ ਢੱਕਣ ਨਹੀਂ, ਕੁਛ ਨਹੀਂ ਲਾਇਆ ਦਾ ਤੇ ਗਊ ਮਾਤਾ ਸਾਡੀ ਡਿੱਗੀ। ਸਾਡੀ ਗਊ ਰਕਸ਼ਾ ਟੀਮ ਆਈ ਹੈ ਬਰੋਲ ਨਗਰ ਤੇ ਇਹ ਗਊ ਮਾਤਾ ਕੱਢਿਆ। ਇੱਕ ਮੈਂ ਸਰਕਾਰ ਅੱਗੇ ਬੇਨਤੀ ਕਰਨਾ, ਜੇ ਗਊ ਮਾਤਾ ਤੁਸੀਂ ਇੰਨਾ ਟੈਕਸ ਲਿਆਂਦੇ ਹੋ, ਕੀ ਫਾਇਦਾ ਗਊ ਮਾਤਾ ਸਾਡੀ ਰੋਡ ਤੇ ਰੁਲੇ ਕਰਦੀ ਆ? ਸਾਨੂੰ ਸਰਕਾਰ ਨਾਲ ਲੜਨੇ ਪੈਣਾ ਇਕਜੁੱਟ ਹੋ ਕੇ। ਸਾਡੀ ਸਾਰੀ ਟੀਮ ਨੂੰ ਆਸਾ ਆਸਾ ਜਿੰਨੀ ਵੱਡੀ ਟੀਮ ਹੋਈ ਨਾ, ਸਰਕਾਰ ਨਾਲ ਲੜਾਂਗੇ, ਫਿਰ ਗਊ ਮਾਤਾ ਦਾ ਇਨਸਾਫ ਮਿਲਣਾ। ਗ- ਰੋਡ ਤੇ ਗਊ ਮਾਤਾ ਲਿਫਾਫੇ ਖਾ ਰਹੀ ਆ, ਗੰਦ ਖਾ ਰਹੀ ਆ। ਕੀ ਸਹੂਲਤਾਂ ਸਰਕਾਰ ਨੇ ਦਿੱਤੀਆਂ? ਡੇ- ਡੇਅਰੀਆਂ ਖੋਲ੍ਹ ਲਈਆਂ ਵਾਲੀਆਂ ਗਊ ਅ, ਪੈ ਠੱਗਣ ਠੱਗਣ ਵਾਸਤੇ ਗਊਸ਼ਾਲਾ। ਉੱਥੇ ਕੋਈ ਟ੍ਰੀਟਮੈਂਟ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਬਸ ਦੁੱਧ ਚੋਣ ਨੂੰ ਰੱਖੀ ਦੀਆਂ ਗਾਈਆਂ, ਚੰਗੀ ਚੰਗੀ ਰੱਖਦੇ ਆ, ਕਿਹੜੀ ਲਵਾਰਿਸ ਗਾਈਆਂ ਤੇ ਉਹਨਾਂ ਨੂੰ ਰੋਡ ਤੇ ਘੁੰਮਣ ਵਾਲੇ ਛੱਡ ਦਿੱਤਾ ਕਿ ਚੰਗੀਆਂ ਗਾਈਆਂ ਉਹ ਉੱਥੇ ਗਊਸ਼ਾਲਾ ਖੋਲ੍ਹਤੀ ਹੈ ਨਾ ਦੀ ਪੈ ਠੱਗਣ ਵਾਸਤੇ। ਕੀ ਫਾਇਦਾ ਸਰਕਾਰਾਂ ਦਾ ਇੰਨਾ ਟੈਕਸ? ਜੇ ਗਊ ਮਾਤਾ ਦਾ ਨਾਂ ਦਾ ਟੈਕਸ ਨਹੀਂ ਲੈਣਾ ਸਰਕਾਰ, ਤਾਂ ਕਾ- ਸਰਕਾਰ ਭੁੱਖੀ ਮਰ ਜਾਂਦੀ ਆ। ਤੇ ਕੀ ਫਾਇਦਾ ਇਹੋ ਜਿਹੀ ਸਰਕਾਰ? ਡੁੱਬ ਕੇ ਮਰਨੇ ਚਾਹੀਦੀਆਂ ਇਹੋ ਜਿਹੀ ਸਰਕਾਰਾਂ। ਸਾਡਾ ਪੰਜਾਬ ਗੁਰੂ ਪੀਰਾਂ ਦਾ ਧਰਤੀ ਹੈ ਸਾਡੀ ਪੰਜਾਬ, ਤੇ ਜੇ ਸਾਡੀ ਗਊ ਮਾਤਾ ਰੋ ਰੋਡਾਂ ਦੇ ਰੁਲੇਗੀ, ਕੀ ਫਾਇਦਾ ਹੈਗਾ ਸਾਡੀ ਸਰਕਾਰਾਂ ਦਾ ਬਣਨ ਦਾ?
ਗਊ ਮਾਤਾ ਕੀ ਜੈ, ਗਊ ਮਾਤਾ ਕੀ ਜੈ।
ਜੀ, ਅੱਜ ਸਾਡੇ ਡਾਕਟਰ ਸਾਹਿਬ ਜੋ ਛੋਟੂ ਜੀ ਹੈ, ਉਹ ਅਬਰੋਲ ਨਗਰ ਆਏ ਸੀ। ਉਹਨਾਂ ਨੂੰ ਇੱਕ ਫੋਨ ਆਇਆ ਕਿ ਭਰਾ ਦਾ, ਉਹਨਾਂ ਨੇ ਕਿਹਾ ਵੀ ਗਊ ਮਾਤਾ ਇੱਕ ਨਾਲੇ 'ਚ ਡਿੱਗੀ ਹੈ। ਇਹ ਦੇਖੋ, ਨਾਲਾ ਹੈ ਜਿਹੜਾ ਕਿ ਬਹੁਤ ਬਹੁਤ ਵੱਡਾ ਹੈ। ਗਊ ਮਾਤਾ ਇੱਥੇ ਡਿੱਗੀ ਦੀ ਸੀ। ਤੁਹਾਨੂੰ ਆਪਾਂ ਵੀਡੀਓ ਵੀ ਪਾ ਦਾਂਗੇ, ਖਬਰ ਵੀ ਪਾ ਦਾਂਗੇ। ਪਰ ਇਹ ਪਲਾਟ ਵਾਲੇ ਨੂੰ ਕਹੇਗਾ ਕਿ ਜਿਹੜੀ ਗਊ ਮਾਤਾ ਦਾ ਐਕਸੀਡੈਂਟ ਹੋਇਆ, ਨਾਲੇ ਨੂੰ ਬੰਦ ਕਰ ਦਿਓ, ਕਰਵਾ ਦਿਓ। ਆਪਾਂ ਇਹਦੇ ਅੱਗੇ ਭਰਾ ਇਹੀ ਅਪੀਲ ਕਰਦੇ ਹਾਂ ਵੀ ਇਹ ਨਾਲੇ ਨੂੰ ਜਲਦੀ ਤੋਂ ਜਲਦੀ ਬੰਦ ਕਰਵਾ ਦਿਓ। ਜੈ ਸ਼੍ਰੀ ਰਾਮ।